ਆਪਣਾ ਨਾਮ ਦੱਸਿਓ, ਕਿਹੜਾ ਪਿੰਡ ਹੈ ਤੇ ਕੀ ਮਾਮਲਾ ਕੀ ਹੋਇਆ ਇਹ ਸਾਰਾ?
ਮੈਂ ਪਿੰਡ ਉਮਰਪੁਰਾ, ਤਹਿਸੀਲ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਹੂੰ। ਹਾਂਜੀ।
ਮੈਂ ਦੁਕਾਨਾਂ ਪਾਈਆਂ ਨੇ ਤੇ ਮਗਰ ਰਿਹਾਇਸ਼ ਰੱਖੀ ਆ ਮੁੰਡੇ ਵੱਡੇ ਦੀ ਆ, ਨਿੱਕੇ ਦੀ।
ਜੀ।
ਨਿੱਕੇ ਦੀ, ਅਮਰੀਕ ਸਿੰਘ ਦੀ।
ਹੂੰ।
ਉਹਦਾ ਵਿਆਹ ਸ਼ਾਦੀ ਹੋਇਆ ਤੇ ਇਹ ਜਦੋਂ ਪੰਗਾ ਪਿਆ ਤੇ ਅਸੀਂ ਚਲੇ ਗਿਆ ਵਾਂਢੇ।
ਹੂੰ।
ਤੇ ਉਹਨਾਂ ਨੇ, ਮੈਂ ਅੰਦਰ ਲੰਮੇ ਪਿਆ।
ਹੂੰ।
ਮੈਂ ਅੰਦਰ ਲੰਮੇ ਪਿਆ, ਇਹ ਗਾਮਸ਼ਾ ਨੇ ਮੁੰਡੇ, ਧੀ ਪੁੱਤ ਕੋਈ ਨਹੀਂ ਮੇਰਾ ਘਰ।
ਹੂੰ।
ਤੇ ਮੈਨੂੰ ਉਹਨਾਂ ਨੇ ਆਣ ਕੇ ਅੰਦਰ ਵੜ ਕੇ ਯ- ਯਕਾ ਦਮ ਬੂਹਾ ਖੋਲ ਕੇ ਤੇ ਮੈਂ ਲੰਮੇ ਪਿਆ ਤੇ ਜਦੋਂ ਉਹਨਾਂ ਕੋਲ ਹਥਿਆਰ ਬੰਦ ਸੀ ਤੇ ਮੈਂ ਡਰਦੇ ਮਾਰੇ ਕੋਈ ਨਹੀਂ।
ਹੂੰ।
ਉਹਨਾਂ ਨੇ ਆਖਾ ਜੇ ਕੂਵੇਂਗਾ ਤੇ ਤੈਨੂੰ ਲੰਘਾ ਦੇਣਾ, ਤੇ ਗੱਲ ਵੀ ਨਾ ਕਿਸੇ ਨਾਲ ਦੱਸੀ।
ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਕੋਲ ਕੋਈ ਰਿਵਾਲਵਰ ਸੀ।
ਅੱਛਾ।
ਇੱਕ ਬੰਦੂਕ ਸੀ।
ਹੂੰ।
ਤੇ ਹੋਰ ਵੀ ਦਾਤਰ ਦੂਤਰ ਹੋਣਗੇ। ਜਦੋਂ ਮੇਰੇ ਆਣ ਕੇ ਕੰਨ ਤੇ ਧਰੇ ਨੇ, ਮੈਂ ਉੱਥੇ ਕੀ ਕਰ ਸਕਦਾ ਜਨਾਬ? ਮੈਂ ਤਾਂ ਆਪਣੀ ਜਾਨ ਬਚਾਈ।
ਹੂੰ।
ਨਾਲੇ ਡੇਰਾ, ਉੱਥੇ ਡੇਰੇ ਤੇ ਕਿੰਨੇ ਆਉਣਾ ਸੀ, ਨਾ ਕਿਸੇ ਨੇ ਗੱਲ ਸੁਣਨੀ ਸੀ।
ਹਾਂਜੀ।
ਉਹਨਾਂ ਐਲ ਸੀ ਡੀ ਵੀ ਲਾ ਲਈ ਆ।
ਹੂੰ।
ਮੇਰੇ ਕੁੜੀ ਦੇ ਲੀੜੇ ਵੀ ਸਾਰੇ ਉਹਨਾਂ ਲਾ ਲਏ ਨੇ, ਲੈ ਗਏ ਨੇ ਜਿੰਨੇ ਵੀ ਲੀੜੇ ਗਏ ਨੇ।
ਹੂੰ।
ਅੱਸੀ ਹਜ਼ਾਰ ਰੁਪਈਆ ਸੀ।
ਹਾਂਜੀ।
ਆੜ੍ਹਤ ਤੋਂ ਲਿਆਂਦਾ ਸੀਗਾ।
ਠੀਕ ਹੈ।
ਤੇ ਉਹ ਵੀ ਉਹਨਾਂ ਨੇ ਅੰਦਰੋਂ ਲੰਬਾਰੀ ਤੋਂ ਖੋਲ ਕੇ ਕੁੰਡਾ ਹੀ, ਨਾਲੇ ਆਹ ਸੱਤ ਤੋਲੇ ਸੋਨਾ।
ਹਾਂਜੀ।
ਸੱਤ ਤੋਲੇ ਸੋਨਾ ਤੇ ਬਾਕੀ ਸਾਡਾ ਚੁੱਲ੍ਹਾ ਵੀ ਨਹੀਂ ਛੱਡਿਆ ਜਿਹੜਾ ਗੈਸ ਹੁੰਦਾ ਆ।
ਇਹ ਕਿੱਥੋਂ ਦੇ ਰਹਿਣ ਵਾਲੇ ਬੰਦੇ ਤੇ ਕੀ ਕੀ ਨਾਮ ਉਹਨਾਂ ਦੇ, ਦੱਸੋ ਮਾੜੇ।
ਉਹਨਾਂ ਦਾ ਮੁੰਡੇ ਦਾ ਇੱਕ ਨਾਂ ਤੇ ਹੈਗਾ ਹਰਪ੍ਰੀਤ ਸਿੰਘ ਮੰਗਾ।
ਹਾਂਜੀ।
ਤੇ ਇੱਕ ਦੇ ਨਾਂ ਹੈਗਾ ਜਰਨੈਲ ਸਿੰਘ, ਇੱਕ ਹਰ ਹਰਜੀਤ ਸਿੰਘ।
ਟੋਟਲ ਦਸ ਬਾਰਾਂ ਜਣੇ ਹੈਗੇ?
ਅੱਜ ਹੈਗੇ ਮੇਰੇ ਕੋਲ ਅੰਦਰ ਚਾਰ ਚ ਪੰਜ ਜਣੇ, ਚਾਰ ਜਣੇ ਗਏ ਨੇ।
ਠੀਕ ਹੈ।
ਬਾਕੀ ਬਾਹਰ ਨੇ ਦੂਜੇ ਪਾਸੇ ਹੁੰਦੇ ਨੇ। ਮੈਂ ਹੁਣ ਉਹ ਉਹਨਾਂ ਦੋ
ਹੁਣ ਹੁਣ ਜਿਹੜੇ ਤੁਹਾਡੇ ਕੋਲ, ਤੁਹਾਡੇ ਘਰੋਂ ਤੁਹਾਨੂੰ ਬੰਦੀ ਬਣਾ ਕੇ ਗਹਿਣਾ ਗੱਟਾ ਲੈ ਗਏ ਨੇ, ਪੈਸਾ ਲੈ ਗਏ ਨੇ।
ਹਾਂਜੀ। ਹਾਂਜੀ।
ਇਹਨਾਂ ਬੰਦਿਆਂ ਨਾਲ ਤੁਹਾਡੀ ਕੋਈ ਨਿੱਜੀ ਕੋਈ ਦੁਸ਼ਮਣੀ ਜਾਂ ਕੋਈ ਰੰਜਿਸ਼?
ਉਹਨਾਂ ਦੇ ਨਾਲ ਉਹਨਾਂ ਦੀ ਕੁੜੀ ਜਿਹੜੀ ਆ, ਉਹ ਹ- ਸਾਡੀ ਨੂੰਹ ਸੀ, ਉਹਨਾਂ ਦੀ ਭੈਣ।
ਹਾਂਜੀ।
ਉਹਨਾਂ ਦਾ ਰਾਜੀਨਾਮਾ ਹੋਇਆ, ਮੁੜ ਕੇ ਉਹ ਚਲੇ ਗਈ ਪੇਕੇ ਭਰਜਾਈ ਦੇ ਨਾਲ- ਨਾਲ।
ਹੂੰ।
ਉੱਥੇ ਜਾ ਕੇ ਤੇ ਇਹਨੇ ਕੇਸ ਕੀਤਾ ਆਪਣੇ ਖਰਚੇ ਦਾ।
ਹੂੰ।
ਵਕੀਲ ਅਦਾਲਤ ਚੱਲਦਾ ਰਿਹਾ ਸੀ ਅਜਨਾਲੇ ਕੋਰਟ 'ਚ।
ਹਾਂਜੀ।
ਤੇ ਉਦੋਂ ਬਾਅਦ ਉਹ ਜਦੋਂ ਅ- ਨਾ- ਇਹ ਉੱਥੇ ਕੋਰਟ ਦੇ ਵਿੱਚ ਜਾ ਕੇ ਆਂਦੇ ਖਰਚਾ ਮੰਗਦੇ, ਇਹ ਜਾ ਕੇ ਲੈਂਦੇ, ਇਹਨੇ ਕਿਹਾ ਮੈਂ ਲਿਆਉਂ ਖੜਦਾ।
ਹੂੰ। ਤੁਹਾਡੇ ਮੁੰਡੇ ਨੇ ਕਿਹਾ ਕੁੜੀ ਨੂੰ ਵੀ ਮੈਂ ਮੈਂ ਲੈ ਕੇ ਜਾਣੀ ਹੈ।
ਮੈਂ ਕੁੜੀ ਨੂੰ ਖੜਦਾ।
ਜੀ।
ਤੇ ਇਹਦਾ ਤਰੀਕਾ ਪੈਂਦੀਆਂ ਸੀ।
ਹੂੰ।
ਤੇ ਦੋ ਢਾਈ ਸਾਲ ਉੱਥੇ ਰਹੀ ਆ ਪੇਕੇ ਦੇ। ਫੇਰ ਬਾਅਦ ਦੇ ਵਿੱਚ ਇਹ ਆਂਦੇ ਫਾਹ ਲੈ ਲਿਆ। ਸਾਨੂੰ ਨਹੀਂ ਕੋਈ ਪਤਾ ਲੱਗਾ ਫਾਹ ਲਿਆ ਕਿਉਂ ਤੇ ਕਿੱਦਾਂ ਲਿਆ।
ਹੂੰ।
ਪਹਿਲਾਂ ਇਹਦੀ ਮਾਂ ਨੇ ਵੀ ਫਾਹ ਲਿਆ ਸੀਗਾ।
ਹੂੰ।
ਇਹਦੇ ਭਰਾ ਨੇ ਵੀ ਦਵਾ ਖਾਧੀ ਸੀ।
ਹੂੰ।
ਉੱਥੋਂ ਦਾ ਰਾਜਾ ਲੱਦਿਆ ਉਹ ਜਿਹੜਾ ਚਾਰ ਫੇਰੇ ਉਹ ਫਿਰਦਾ, ਉਹਨੇ ਸਾਨੂੰ ਬੜੀ ਵਾਰੀ ਫਸਾਇਆ।
ਹੂੰ।
ਇਹ ਹਸਪਤਾਲ ਦਾਖਲ ਹੋ ਗਈ ਸੀ।
ਰਾਜੇ ਲਦੇਹ ਤੇ ਤੁਸੀਂ ਇਲਜ਼ਾਮ ਲਾ ਰਹੇ ਹੋ, ਇਹ ਤੁਹਾਨੂੰ ਕਨਫਰਮ ਸ਼ੋਅ ਆ ਕਿ ਉਹੀ ਕਰਾ ਰਹੇ ਨੇ?
ਹਾਂਜੀ ਹਾਂਜੀ।
ਰਾਜਾ ਲਦੇਹ ਹੀ ਕਰਾ ਰਿਹਾ ਜੋ ਵੀ ਕਰਾ ਰਿਹਾ?
ਹਾਂਜੀ।
ਤੁਹਾਨੂੰ ਪੱਕਾ ਕਨਫਰਮ ਆ ਜੀ?
ਹਾਂਜੀ।
ਹੋਰ ਕੀ ਕਹਿਣਾ ਚਾਹੁੰਦੇ ਹੋ?
ਤੇ ਜਿਹੜਾ ਬਿਮਾਰ ਹੋ ਗਈ ਆ, ਜਿਹਨੂੰ ਹਸਪਤਾਲ ਗਈ ਆ, ਜਿਹਨੂੰ ਇਹ ਦਾਅਵੇ ਤੋਂ ਪਹਿਲਾਂ ਬ- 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 ਬਿਮਾਰ ਹੋ ਗਈ ਆ, ਤੇ ਇਹ ਫਿਰ ਹਰਤੇਜ ਹਸਪਤਾਲ ਦੇ ਇਹਨੇ ਦਾਖਲ ਕਰਾ ਛੱਡੀ ਆ।
ਹੂੰ। ਹੂੰ। ਹੂੰ।
ਬੜਾ ਕੋ ਦਵਾਈ ਦਵਾਰ ਉਹਨੇ ਨੇ ਆਖਿਆ ਇਹਨੂੰ ਬਚਾਓ। ਫਿਰ ਸਾਨੂੰ ਇਹਨੇ ਡਿਪਟੀ ਸਾਹਿਬ ਦੇ ਵੀ ਪੇਸ਼ ਕਰਾ ਛੱਡਿਆ, ਰਾਜਾ ਰ- ਇੱਥੇ ਰਾਜਾ ਸਾਂਸੀ।
ਹੂੰ ਹੂੰ।
ਆਂਦੇ ਨੇ ਫਲਾਣੇ ਦਾਜ ਮੰਗਦੇ, ਅਸੀਂ ਦਾਜ ਵੀਹ ਸਾਲੀ ਸਾਨੂੰ ਦਾਜ ਬੁੱਢੇ ਬਾਰੇ ਅਸੀਂ ਕੀ ਕਰਨਾ?
ਹੂੰ।
ਬਾਈ ਸਾਲ ਬਾਅਦ ਮੈਂ ਦਾਜ ਦੀ ਧੀ ਪੁੱਤ ਨਹੀਂ ਹੋਇਆ ਤਾਂ ਮੈਂ ਉੱਥੇ ਕੀ ਕਰ ਸਕਦੀ?
ਤੇ ਹੁਣ ਤੁਹਾਡੇ ਸਾਰੇ ਪਰਿਵਾਰ ਤੇ ਪਰਚਾ ਦਰਜ ਹੋਇਆ ਜੀ?
ਹੁਣ ਸਾਡੇ ਸਾਰੇ ਪਰਿਵਾਰ ਦੇ ਨਾਲ ਸਾਡੀ ਲੜਕੀ ਤੇ ਵੀ ਪੇਪਰ ਚ ਆਇਆ।
ਕੀ ਮੰਗ ਕੀ ਕਰਦੇ ਜੇ ਤੁਸੀਂ, ਜਿਹੜਾ ਤੁਹਾਡੇ ਦਰ- ਪਰਚਾ ਦਰਜ ਹੋ ਗਿਆ ਸਾਰੇ ਪਰਿਵਾਰ ਦੇ ਉੱਤੇ ਤੇ ਘਰੋਂ ਬੇਘਰ ਹੋਏ ਜੇ, ਫਰ- ਤੁਸੀਂ ਫਰਾਰੀ ਕੱਟ ਰਹੇ ਹੋ, ਪੁਲਿਸ ਤੁਹਾਡੇ ਘਰ ਆ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ ਵੀ ਕੀ ਸੱਚ ਹੈ ਕੀ ਝੂਠ ਹੈ?
ਹਾਂਜੀ। ਹਾਂਜੀ। ਹਾਂਜੀ।
ਸੱਚਾਈ ਦੱਸੋ।
ਇਹ ਸਾਰਾ ਇਹ ਸਾਰਾ ਝੂਠ ਹੀ ਝੂਠ ਆ ਸਾਰਾ। ਸਾਡਾ ਤਾਂ ਗਹਿਣੇ ਵੀ ਲੈ ਗਏ ਨੇ ਇਹ ਸਾਨੂੰ, ਸਾਡਾ ਤੇ ਸਾਡਾ ਤੇ ਘਰ ਹੀ ਜਦੋਂ ਇਹਨਾਂ ਗਰਕ ਕਰ ਦਿੱਤਾ।
ਹੂੰ।
ਹਾਂਜੀ। ਫਿਰ ਇਹਨਾਂ ਨੇ ਇੱਕ ਥੋੜਾ ਕੀਤਾ, ਸਾਡੇ ਤੋਂ ਬਹੁਤ ਕੀਤਾ। ਸਾਡੇ ਘਰ ਆਣ ਕੇ ਗਲ ਪੈਂਦੇ ਰਹੇ ਨੇ।
ਹੂੰ।
ਸਾਡੇ ਘਰ ਆਣ ਕੇ ਗਲ ਪੈਂਦੇ ਨੇ, ਮੌਜੂਦਾ ਸਰਪੰਚਾਂ ਨੂੰ ਪਤਾ ਤੇ ਉਮਰ ਪੁਰਾ ਛੀਨੇ ਵਾਲੇ ਸਰਪੰਚਾਂ ਤੱਕ ਪਤਾ।
ਹੁਣ ਆਹ ਜਿਹੜੀ ਤੁਸੀਂ ਦਰਖਾਸਤ ਦਿੱਤੀ, ਇਸ ਤੋਂ ਬਾਅਦ ਹੁਣ ਕੀ ਮੰਗ ਕਰਦੇ? ਡੀਐਸਪੀ ਸਾਹਿਬ ਨੂੰ ਤੁਸੀਂ ਦਰਖਾਸਤ ਦਿੱਤੀ ਹੈ ਤੇ ਉਹਨਾਂ ਨੇ ਕੀ ਤੁਹਾਨੂੰ ਭਰੋਸਾ ਦਿੱਤਾ ਜੀ?
ਹਾਂਜੀ। ਉਹਨਾਂ ਨੇ ਆਖਿਆ ਜਾ ਕੇ ਤੇ ਉਹ ਮਿਲੋ, ਤੇ ਸਾਨੂੰ ਪੁਲਿਸ ਪੁਲਿਸ ਵਾਲਿਆਂ ਨੇ, ਚੌਂਕ ਥਾਣੇ ਵਾਲਿਆਂ ਨੇ ਕੋਈ ਸਾਨੂੰ ਜਵਾਬ ਨਹੀਂ ਦਿੱਤਾ। ਉਹ ਦੋ ਉਦੋਂ ਦੀ ਇੱਕ ਦਰਖਾਸਤ ਇੱਧਰ ਦਿੱਤੀ ਤੇ ਉਧਰ ਉਦੋਂ ਹੀ ਉੱਧਰ ਦਿੱਤੀ ਆ।
ਹੂੰ।
ਉਹਨਾਂ ਨੇ ਸਾਨੂੰ ਕੋਈ ਦਿੱਤਾ ਨਹੀਂ। ਅਸੀਂ ਕੱਲ੍ਹ ਵੀ ਗਏ ਤੇ ਆਲਾ ਟਾਲਾ ਕਰਕੇ ਹੀ ਉਹ ਆਂਦੇ ਨੇ ਉਹਨੂੰ ਮਿਲਾ, ਉਹਨੂੰ ਮਿਲਾ। ਅਸੀਂ ਤੇ ਉਂਝ ਹੀ ਮਿਲੇ ਗਏ ਪੱਕੇ, ਸਾਡਾ ਤੇ ਪੱਲਾ ਹੀ ਨਹੀਂ ਕੱਖ ਰਹਿ ਗਿਆ।
ਹੂੰ ਹੂੰ ਹੂੰ। ਕੀ ਮੰਗ ਕੀ ਕਰਦੇ ਜੀ?
ਅਸੀਂ ਕਹਿੰਦੇ ਸਾਡਾ ਇਨਸਾਫ ਹੋਣਾ ਚਾਹੀਦਾ।
ਠੀਕ ਹੈ।